ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D D S news ਤੇ ਮੈਂ ਗੁਰਦੀਪ ਸਿੰਘ ਆਪ ਸਭ ਦਾ ਸਾਡੇ ਚੈਨਲ ਤੇ ਜੁੜੇ ਰਹਿਣ ਲਈ ਸਵਾਗਤ ਕਰਦਾ ਹਾਂ। ਖਬਰ ਸਾਹਮਣੇ ਆ ਰਹੀ ਹੈ ਜੀ ਧੂਰੀ ਤੋਂ, ਜਿੱਥੇ ਬੀਤੇ ਦਿਨੀ ਸ਼ਿਵ ਭੋਲਾ ਨਿਸ਼ਕਾਮ ਸੰਮਤੀ ਨੇ ਸਥਾਨਕ ਮੰਗਲਾ ਆਸ਼ਰਮ ਵਿਖੇ ਕਰਵਾਏ ਗਏ ਉੱਨੀਵੇਂ ਸਮਾਗਮ ਦੌਰਾਨ ਜ਼ਰੂਰਤਮੰਦ ਪਰਿਵਾਰਾਂ ਦੀਆਂ ਸੱਤ ਲੜਕੀਆਂ ਦੇ ਸਮੂਹਿਕ ਵਿਆਹ ਕਰਵਾਏ। ਸੰਮਤੀ ਦੇ ਪ੍ਰਧਾਨ ਰਮੇਸ਼ ਕੁਮਾਰ ਗਰਗ ਦੀ ਅਗਵਾਈ ਵਿੱਚ ਹਰੇਕ ਜੋੜੇ ਨੂੰ ਤੋਹਫੇ ਦੇ ਰੂਪ ਵਿੱਚ ਘਰੇਲੂ ਵਸਤੂਆਂ ਲਈ ਸਮਾਨ ਵੀ ਦਿੱਤਾ ਗਿਆ। ਪ੍ਰਧਾਨ ਨੇ ਕਿਹਾ ਕਿ ਸੰਸਥਾ ਪਿਛਲੇ ਅਠਾਰਾਂ ਸਾਲਾਂ ਤੋਂ ਦਾਨੀ ਸੱਜਣਾ ਦੇ ਸਹਿਯੋਗ ਨਾਲ ਸਮਾਜ ਸੇਵਾ ਕਰ ਰਹੀ ਹੈ। ਤੁਸੀਂ ਵੀ ਦੇਖੋ ਧੂਰੀ ਤੋਂ ਪੱਤਰਕਾਰ ਸੋਹਣ ਲਾਲ ਨੰਦਵਾਲ ਅਤੇ ਸੁਰਿੰਦਰ ਗਰਗ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਵੀਰ ਜੀ ਤੁਹਾਡਾ?
ਬਲਵੀਰ ਸਿੰਘ ਜੀ।
ਬਲਬੀਰ ਸਿੰਘ ਜੀ, ਅੱਜ ਤੁਹਾਡੇ ਇੱਥੇ ਮੈਰਿਜ ਚਾਹੀਦੀ ਹੈ ਤੋਂ ਭੋਲਾ ਸੇਵਾ ਸੰਮਤੀ ਵੱਲੋਂ, ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਘਰ ਨਾਲ ਵੱਧ ਸਾਰਾ ਕੁਝ ਕੀਤਾ ਜੀ, ਖਾਣ ਪੀਣ ਹੋ ਗਿਆ, ਠੀਕ ਆ, ਇਹ ਟੂ ਜ਼ੈਡ ਸਾਰਾ ਕੁਝ, ਧੂਮ ਧਾਮ ਨਾਲ ਸਾਰਾ ਕੁਝ ਕੀਤਾ ਜੀ।
ਕੀ ਤੁਸੀਂ ਖੁਸ਼ ਹੋ ਜੀ?
ਹਾਂ ਹਾਂ, ਬਹੁਤ ਜ਼ਿਆਦਾ ਖੁਸ਼ ਹਾਂ ਜੀ।
ਰਵੀ ਹੈ ਜੀ।
ਥੋੜਾ ਉੱਚੀ, ਕੀ ਨਾਮ ਜੀ?
ਰਵੀ ਜੀ।
ਰਵੀ ਜੀ, ਅੱਜ ਤੁਹਾਡੀ ਇੱਥੇ ਮੈਰਿਜ ਚਾਹੀਦੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਸੰਸਥਾ ਜੀ ਇਹ, ਬਹੁਤ ਵਧੀਆ ਉਪਰਾਲਾ ਇਹਨਾਂ ਦਾ ਔਰ ਇਹ ਅੱਗੇ ਵੀ ਕਰਦੇ ਰਹਿਣ ਦੋ, ਕਿਉਂਕਿ ਦੋ ਗਰੀਬ ਪਰਿਵਾਰਾਂ ਦਾ ਮੇਲ ਹੁੰਦਾ ਰਹੇ। ਠੀਕ ਹੈ।
ਕੋਈ ਕਿਸੇ ਚੀਜ਼ ਦੀ ਕਮੀ ਦੇਖੀ ਤਾਂ ਨਹੀਂ ਲੱਗੀ?
ਨਹੀਂ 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 ਜੀ, ਓਕੇ ਆ ਜਮਾ।
ਘਰੇਲੂ ਸਮਾਨ ਪੂਰਾ ਮਿਲਿਆ ਜੀ?
ਹਾਂ ਜੀ, ਹਾਂ ਜੀ, ਠੀਕ ਹੈ।
ਕਿਸੇ ਦੇ ਪੈਰ ਤੇ ਤਾਂ ਨਹੀਂ ਬੋਲ ਰਹੇ ਜੀ?
ਨਹੀਂ ਨਹੀਂ, ਕਿਸੇ ਦੇ ਗੱਲ ਨਹੀਂ।
ਕੀ ਨਾਮ ਹੈ ਜੀ ਤੁਹਾਡਾ?
ਲਵਪ੍ਰੀਤ ਕੌਰ।
ਲਵਪ੍ਰੀਤ ਜੀ, ਅੱਜ ਤੁਹਾਡੇ ਤੇ ਮੈਰਿਜ ਚਾਹੀਦੀ ਹੈ ਸੰਸਥਾ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਕਰਨਾ ਚਾਹੁੰਦੀ ਹਾਂ।
ਸਭ ਤੋਂ ਬੋਲ ਦੋ ਇਹ ਸੰਸਥਾ ਬਹੁਤ ਕੀ ਨਾਮ ਹੈ?
ਨਰਿੰਦਰ ਸਿੰਘ।
ਨਰਿੰਦਰ ਜੀ, ਅੱਜ ਤੁਹਾਡੀ ਮੈਰਿਜ ਚਾਹੀਦੀ ਹੈ ਇੱਥੇ।
ਬਹੁਤ ਵਧੀਆ ਜੀ ਪ੍ਰੋਗਰਾਮ, ਬਹੁਤ ਵਧੀਆ। ਇਹ ਸੰਸਥਾ ਧੂਰੀ ਦੇ ਵਿੱਚ ਆ, ਬਹੁਤ ਵਧੀਆ ਪ੍ਰੋਗਰਾਮ ਕੀਤਾ ਇਹਨਾਂ ਨੇ, ਬਹੁਤ ਵਧੀਆ ਸਾਰਾ ਪ੍ਰੋਗਰਾਮ ਓਕੇ ਸੀਗਾ ਜੀ, ਵਧੀਆ।
ਕਿਸੇ ਤਰ੍ਹਾਂ ਦੀ
ਕੋਈ ਨਹੀਂ ਜੀ, ਸਾਰੀ ਵਧੀਆ ਹੋਇਆ ਗਾ ਪ੍ਰੋਗਰਾਮ।
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ। ਮੈਂ ਸ਼ਿਵ ਸ਼ਿਵ ਸ਼ੰਕਰ ਆ ਸਟੇਸ਼ਨਾਂ ਦਾ। ਇਹਨਾਂ ਦਾ ਪ੍ਰੋਗਰਾਮ ਬਹੁਤ ਵਧੀਆ ਹੁੰਦਾ, ਇਹਨਾਂ ਦਾ ਸਮਾਨ ਵੀ ਵਧੀਆ ਹੁੰਦਾ ਗਾ, ਵੀ ਖਾਣ ਪੀਣ ਦਾ ਇਹਨਾਂ ਦਾ ਵਧੀਆ ਪ੍ਰੋਗਰਾਮ ਹੁੰਦਾ ਗਾ, ਵਧੀਆ ਸਮਾਨ ਦਿੰਦੇ ਨੇਗੇ ਤੇ ਵਧੀਆ ਸੇਵਾ ਕਰਦੇ ਨੇ। ਧੰਨਵਾਦ।
ਮੈਂ ਗਗਨਦੀਪ ਸਿੰਘ, ਗਗਨਦੀਪ ਸਿੰਘ ਜੀ।
ਮੈਰਿਜ ਆਈ।
ਤੇ ਭੋਲਾ ਸੰਸਥਾ ਵੱਲੋਂ ਵਿਆਹ ਵਧੀਆ ਕੀਤਾ ਗਿਆ, ਖਾਣ ਪੀਣ ਦਾ ਕੋਈ ਕਮੀ ਨਹੀਂ ਸੀਗੀ, ਕੋਈ ਘਾਟ ਵਾਧ ਨਹੀਂ ਸੀ, ਵਧੀਆ ਸੀ।
ਪ੍ਰਧਾਨ ਜੀ, ਅੱਜ ਕੁੜੀਆਂ ਦੇ ਵਿਆਹ ਹੋ ਰਹੇ, ਕਿੰਨੀਆਂ ਕੁੜੀਆਂ ਦੇ ਵਿਆਹ ਹੋ ਰਹੇ ਨੇ, ਕੀ ਪ੍ਰੋਗਰਾਮ ਹੈ ਜੀ?
ਅੱਜ ਸ਼ਿਵ ਭੋਲਾ ਨਿਸ਼ਕਾਮ ਸੇਵਾ ਸੰਮਤੀ ਰਜਿਸਟਰ ਧੂਰੀ ਵੱਲੋਂ ਸੱਤ ਲੜਕੀਆਂ ਅਤੇ ਸੱਤ ਸੱਤ ਲੜਕਿਆਂ ਦੇ ਵਿਆਹ ਮੰਗਲਾ ਆਸ਼ਰਮ ਗਊਸ਼ਾਲਾ ਵਿਖੇ ਕਰਵਾਏ ਜਾ ਰਹੇ ਨੇ, ਜਿਸ ਦੀ ਜ਼ਿੰਮੇਵਾਰੀ ਮੈਨੂੰ ਰਮੇਸ਼ ਕੁਮਾਰ ਗਰਗ, ਪ੍ਰਧਾਨ ਸ਼ਿਵ ਭੋਲਾ ਨਿਸ਼ਕਾਮ ਸੇਵਾ ਸੰਮਤੀ ਨੂੰ ਸੌਂਪੀ ਗਈ ਹੈ ਔਰ ਪਿਛਲੇ ਅਠਾਰਾਂ ਸਾਲਾਂ ਤੋਂ ਇਹ ਜ਼ਿੰਮੇਵਾਰੀ ਮੈਨੂੰ ਸੌਂਪੀ ਗਈ ਸੀ ਔਰ ਉਸੇ ਤਰ੍ਹਾਂ ਮੈਂ ਇਹ ਸੇਵਾ ਨਿਭਾ ਰਿਹਾ ਔਰ ਅੱਗੇ ਤੋਂ ਨਿਭਾਉਂਦਾ ਰਹਾਂਗਾ। ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਜੋ ਵੀ ਸਾਨੂੰ ਦਾਨ ਚੰਦਾ ਇਕੱਠਾ ਹੁੰਦਾ ਹੈ, ਉਹ ਇਹਨਾਂ ਲੜਕੀਆਂ ਦੇ ਵਿਆਹਾਂ ਦੇ ਵਿੱਚ ਲਗਾਇਆ ਜਾਂਦਾ ਹੈ ਔਰ ਸਾਰੀਆਂ ਲੜਕੀਆਂ ਨੂੰ ਘਰੇਲੂ ਸਮਾਨ, ਟਰੰਕ ਪੇਟੀਆਂ, ਬੈੱਡ, ਮੇਜ਼, ਕੁਰਸੀਆਂ, ਰਜਾਈਆਂ, ਗਦਾਲੇ, ਖੇਸ, ਕੰਬਲ ਅਤੇ ਸੋਨੇ ਦੇ ਕੋਕੇ, ਚਾਂਦੀ ਦੀਆਂ ਝਾਂਜਰਾਂ, ਚਾਂਦੀ ਦੇ ਸੈੱਟ ਅਤੇ ਚਾਂਦੀ ਦੀਆਂ ਛਾਂਪਾਂ, ਬਿਛੂਏ ਚਾਂਦੀ ਦੇ, ਸਾਰਾ ਸਮਾਨ ਤਕਰੀਬਨ ਤੀਹ ਪੈਂਤੀ ਸਮਾਨ ਜਿਹੜਾ ਕਿ ਉਹ ਦਿੱਤਾ ਜਾਂਦਾ ਦਿੱ- ਦਿੱਤਾ ਜਾਂਦਾ ਹੈ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਹੀ ਸਾਨੂੰ ਸਹਿਯੋਗ ਦਿੰਦੇ ਰਹੋ ਅ- ਅਸੀਂ ਅਤੇ ਅਸੀਂ ਇਹਨਾਂ ਲੜਕੀਆਂ ਦੀ ਸੇਵਾ ਕਰਦੇ ਰਹੀਏ, ਇਹਨਾਂ ਦੇ ਵਿਆਹ ਕਰਦੇ ਰਹੀਏ ਔਰ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਪੁੰਨ ਦੇ ਭਾਗੀ ਅਸੀਂ ਬਣਦੇ ਰਹੀਏ।
ਮੇਰਾ ਨਾਮ ਹਾਕਮ ਸਿੰਘ ਹੈ ਜੀ। ਆਪ ਜੀ, ਅੱਜ ਤੁਹਾਡੀ ਮੈਰਿਜ ਚਾਹੀਦੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਜੀ ਕੰਨਿਆਦਾਨ ਮਹਾਦਾਨ। ਸੋ ਸ਼ਿਵ ਭੋਲਾ ਸੰਮਤੀ ਸੇਵਾ ਸੁਸਾਇਟੀ ਬਹੁਤ ਵਧੀਆ ਉਪਰਾਲਾ ਕਰਦੀ ਹੈ ਜੀ ਤੇ ਅਸਹਾਏ ਗਰੀਬ ਪਰਿਵਾਰਾਂ ਲਈ ਬਹੁਤ ਵੱਡਾ ਉਪਰਾਲਾ ਕਰ ਰਹੀ ਹੈ, ਲੋੜਵੰਦ ਪਰਿਵਾਰਾਂ ਦੇ ਬਰਾਬਰ ਖੜਦੀ ਹੈ ਤੇ ਕੁੜੀਆਂ ਦੇ ਹਰ ਸਾਲ ਵਿਆਹ ਕਰਦੀ ਹੈ। ਸੋ ਇਹ ਜੇ ਜੋ ਸੰਸਥਾਵਾਂ ਨੇ, ਇਹ ਮੇਰੇ ਹਿਸਾਬ ਨਾਲ ਪੂਰੇ ਇੰਡੀਆ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ ਤੇ ਇਹਨਾਂ ਦਾ ਵੱਧ ਚੜ੍ਹ ਕੇ ਜੋ ਦਾਨੀ ਸੱਜਣ ਨੇ ਉਹਨਾਂ ਨੂੰ ਸਾਥ ਦੇਣਾ ਚਾਹੀਦਾ ਹੈ, ਤਾਂ ਕਿ ਇਹ ਹੋਰ ਵੀ ਜ਼ਿਆਦਾ ਅਸਹਾਏ ਤੇ ਗਰੀਬ ਘਰ ਦੀਆਂ ਕੁੜੀਆਂ ਨੂੰ ਘਰ ਦੇ ਵਿੱਚੋਂ ਆਪਣਾ ਵਿਆਹ ਕਰਕੇ ਉਹਨਾਂ ਦੇ ਸਹੁਰੇ ਪਰਿਵਾਰ ਭੇਜਣ ਵਿੱਚ ਸਮਰੱਥ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜ਼ੋਰਦਾਰ ਤਾੜੀਆਂ। ਦੇਖੋ, ਤੁਸੀਂ ਆਪ ਹੀ ਸਾਰੇ ਦੇਖ ਰਹੇ ਹੋ ਖੁਸ਼ੀ ਦੇ ਪਲ। ਜੈਕਾਰਾ ਮਹਾਮਾਈ ਦਾ, ਸੋ ਨਿਹਾਲ, ਬੋਲੇ ਸੋ ਨਿਹਾਲ, ਜੈਕਾਰੇ ਵੀਰ ਬਜਰੰਗੇ। ਸੋ ਦਾ ਜੀਵਨ ਹੈ ਜਿਹੜਾ ਉਹ ਦੀ ਸ਼ੁਰੂਆਤ ਕਰਨੀ, ਇਹ ਸਾਡੀ ਸਾਰਿਆਂ ਦੀ ਕੰਮ। ਹੈਲੋ, ਹਾਂ, ਛਠ ਪੂਜਾ ਰਾਜ, ਇਹ ਤਾਂ ਮੇਰਾ ਪਿਆਰਾ ਮਿੱਤਰ। ਬੋਲੇ ਸੋ ਨਿਹਾਲ। ਸਾਰਾ ਹੈ ਉਹ ਕੀਤਾ ਜਾ ਰਿਹਾ ਹੈ। ਜੈ ਕਾਲਾ ਵੀਰ ਬਜਰੰਗੇ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ। ਵਿੱਚ ਜਿਹੜੀ ਸੰਘਰਸ਼ ਦੀ ਦਾਸਤਾਨ ਹੈ, ਉਹ ਇੱਥੋਂ ਹੀ ਸ਼ੁਰੂ ਹੁੰਦੀ ਹੈ।
ਕਰਾਉਣਗੇ। ਉਸ ਤੋਂ ਬਾਅਦ ਉਹਨਾਂ ਨੂੰ ਸੰਸਥਾ ਵੱਲੋਂ ਸਨਮਾਨ ਭੇਟ ਕੀਤਾ ਜਾਵੇਗਾ ਔਰ ਉਸ ਤੋਂ ਬਾਅਦ ਲੜਕੇ ਔਰ ਲੜਕੀ ਦੇ ਇਹ ਜੋੜਾ ਹੈਂਡੀਕੈਪ ਹੈ, ਜਿਹੜਾ ਤੁਹਾਨੂੰ ਦੱਸਿਆ ਸੀ ਨਾ, ਇਹ ਹੈਂਡੀਕੈਪ ਜੋੜਾ ਆ। ਹਾਂਜੀ, ਆ ਜਾਓ ਸ਼ਰਮਾ ਜੀ। ਲੜਕੀ ਦੇ ਉੱਪਰ ਦੀ ਚਲੋ, ਲੜਕੀ ਦੇ ਉੱਪਰ, ਲੜਕੀ ਦੇ ਉੱਪਰ ਦੀ ਚਲੋ ਜੀ। ਲਓ ਜੀ, ਕਿਉਂਕਿ ਜਿਹੜੀ ਰਕਮ ਜਿਹੜੀ ਹੈ, ਅੱਗੇ ਅੱਗੇ ਚਲੋ ਜੀ, ਅੱਗੇ ਦੇ।
ਪਹਿਲਾਂ ਤਾਂ ਮੈਂ ਮੇਰੇ ਸਾਹਮਣੇ ਬੈਠੇ ਸਾਰੇ ਭੈਣ ਭਰਾਵਾਂ ਨੂੰ ਕਹਿਣਾ, ਆਖੋ ਗੱਜ ਵੱਜ ਕੇ ਫਤਿਹ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਨਮਸਕਾਰ ਸਾਰਿਆਂ ਨੂੰ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ।